ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸੁਣਾਉਂਦੇ ਆ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਕਥਾ ਚੋਂ, ਉਹਨਾਂ ਦੀ ਹਿਸਟਰੀ ਦੇ ਵਿੱਚੋਂ। ਸਾਧ ਸੰਗਤ, ਦਮਦਮੀ ਟਕਸਾਲ ਮਹਿਤਾ ਚੌਂਕ ਦੇ ਵਿੱਚ ਰਹਿੰਦੇ ਸੰਤ ਜਰਨੈਲ ਸਿੰਘ ਜੀ, ਉਹਨਾਂ ਦੇ ਸਿਰ ਚੌਦ੍ਹਵੇਂ ਜਥੇਦਾਰ ਚੁਣੇ ਗਏ ਸੀ। ਉਹ ਦਸਤਾਰਬੰਦੀ ਹੋ ਗਈ, ਸੇਵਾਵਾਂ ਨਿਭਾਉਣ ਲੱਗ ਗਏ ਸੰਤ ਭਿੰਡਰਾਂ ਵਾਲੇ। ਬਹੁਤ ਵਧੀਆ ਕਥਾ ਪਹਿਲਾਂ ਕਰਦੇ ਹੁੰਦੇ ਸੀ ਪਹਿਲੀਆਂ 'ਚ, ਜਦੋਂ ਉਦੋਂ ਜੋ ਦਿੱਲੀ ਜਾਂਦੇ ਹੁੰਦੇ ਸੀ, ਉੱਥੇ ਇੱਕ ਹਿੰਦੂਆਂ ਦਾ ਪਰਿਵਾਰ ਸੀ, ਉਹਨਾਂ ਦੀ ਫੈਕਟਰੀ ਸੀ ਸਾਈਕਲਾਂ ਦੀ। ਉੱਥੇ ਬਜ਼ੁਰਗਾਂ ਦੇ ਘਰ ਵਾਲੀ ਮਾਤਾ ਤੇ ਉਹ ਸੁਣਦੀ ਹੁੰਦੀ ਸੀ ਕਥਾ ਸੰਤਾਂ ਦੀ। ਸਾਧੂ ਸੰਤ ਜਿਹੜੇ ਸੰਤ ਸੀ, ਇਹ ਕਿਸੇ ਦੇ ਵੀ ਇਹ ਦੁਸ਼ਮਣ ਨਹੀਂ ਸੀ, ਨਾ ਮੁਸਲਮਾਨਾਂ ਦੇ ਸੀ, ਨਾ ਹਿੰਦੂਆਂ ਦੇ, ਸਿੱਖਾਂ ਦੇ ਤਾਂ ਹੋਣੇ ਕੀ ਆ, ਸਭ ਨੂੰ ਇੱਕ ਸਮਝਦੇ ਹੁੰਦੇ ਸੀ। ਜਦੋਂ ਉੱਥੇ ਕਥਾ ਚੱਲੀ ਅਤੇ ਵਿੱਚੇ ਹਿੰਦੂਆਂ ਦੀ ਕਥਾ ਕਰਿਆ ਕਰਨ, ਵਿੱਚੇ ਸਿੱਖਾਂ ਦੀ ਵੀ, ਹਿੰਦੂ ਆਪਦੇ ਧਰਮ 'ਚ ਪੱਕੇ ਰਹਿਣ, ਸਿੱਖ ਆਪਦੇ 'ਚ ਰਹਿਣ, ਮੁਸਲਮਾਨ ਆਪਦੇ 'ਚ ਰਹਿਣ। ਉਹ ਮਾਤਾ ਬੜੀ ਖੁਸ਼ ਹੁੰਦੀ। ਸੰਤਾਂ ਨੇ ਜਦੋਂ ਜਿਹੜੀ ਜਗ੍ਹਾ ਤੋਂ ਜਾਣਾ ਨਾ, ਉੱਥੋਂ ਅਗਾਂਹ ਉਹਨਾਂ ਨੇ ਤੁਰ ਕੇ ਜਾਣਾ। ਅਤੇ ਮਾਤਾ ਕਹਿੰਦੀ ਵੀ ਸਾਡੇ ਸਾਈਕਲਾਂ ਦੀ ਫੈਕਟਰੀ ਆ। ਉਹ ਇੱਕ ਬਜ਼ੁਰਗ ਨੂੰ ਆਪਦੇ ਬਜ਼ੁਰਗ ਨੂੰ ਆਖਦੀ, ਕਹਿੰਦੀ ਮੈਨੂੰ ਇੱਕ ਸਾਈਕਲ ਲਿਆ ਕੇ ਦਿਓ। ਉਹ ਕਹਿੰਦੇ ਕੀ ਕਰਨਾ? ਕਹਿੰਦੀ ਮੈਂ ਸੰਤਾਂ ਨੂੰ ਦੇਣਾ ਨਵਾਂ ਸਾਈਕਲ। ਪਹਿਲੀਆਂ ਦੇ ਵਿੱਚ ਸਾਈਕਲ ਸੀ ਨਾ ਜਿਹੜੇ, ਉਹ ਮੋਟਰਸਾਈਕਲਾਂ ਵਾਂਗੂ ਲੱਗਦੇ ਹੁੰਦੇ ਸੀ। ਅਤੇ ਸੰਤਾਂ ਨੂੰ ਸਾਈਕਲ ਭੇਟਾ ਕਰਤਾ। ਕਹਿੰਦੀ ਬਾਬਾ ਜੀ ਤੁਸੀਂ ਤੁਰ ਕੇ ਜਾਂਦੇ ਆ ਇੱਥੋਂ ਅਤੇ ਮੈਨੂੰ ਨਹੀਂ ਠੀਕ ਲੱਗਦਾ ਵੀ ਤੁਸੀਂ ਤੁਰ ਕੇ ਜਾਓ, ਸਾਡੀ ਫੈਕਟਰੀ ਸਾਈਕਲਾਂ ਦੀ ਆ ਅਤੇ ਆਹ ਲਓ ਸਾਈਕਲ, ਇਹ 'ਤੇ ਜਾਇਆ ਕਰੋ। ਬਾਬਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਜਦੋਂ ਸਾਡੇ ਕੋਲ ਪੈਸੇ ਹੋਏ ਤੈਨੂੰ ਪੈਸੇ ਅਸੀਂ ਦੇਵਾਂਗੇ। ਵੀ ਮਾਤਾ ਅਸੀਂ ਸਾਈਕਲ ਫਰੀ ਨਹੀਂ ਰੱਖਣਾ, ਅਸੀਂ ਐਂ ਕਿਸੇ ਤੋਂ ਚੀਜ਼ ਫਰੀ ਨਹੀਂ ਲੈਂਦੇ। ਮਾਤਾ ਨਹੀਂ ਮੰਨੀ, ਕਹਿੰਦੇ ਵੀ ਨਹੀਂ, ਜੇ ਤੂੰ ਮੇਰਾ ਪੁੱਤ ਹੈ। ਅਤੇ ਸਿਰ 'ਤੇ ਹੱਥ ਰੱਖਿਆ ਸੰਤਾਂ ਨੇ ਵੀ ਅਤੇ ਸੰਤਾਂ ਦੇ ਵੀ ਉਹਨਾਂ ਮਾਤਾ ਨੇ। ਸੰਤ ਬਹੁਤ ਚਾਅ ਕਰਦੇ ਸੀ। ਜਦੋਂ ਬਾਈ ਤੇ ਉਹਨਾਂ ਦੇ ਘਰੇ, ਕਹਿੰਦੇ ਜੀ ਮੇਰੇ ਘਰੇ ਵੀ ਆਇਓ, ਅਤੇ ਸੰਤ ਉਹਨਾਂ ਦੇ ਜੱਥੇ ਸਮੇਤ ਘਰੇ ਵੀ ਗਏ। ਮਾਤਾ ਦੇ ਨਾਲ ਫੋਟੋ ਖਿੱਚੀ ਹੋਈ ਹੈ। ਉਦੋਂ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਹਿੰਦੂਆਂ ਨੂੰ ਸਾਰਿਆਂ ਨੂੰ। ਇਹਦਾ ਕਿ ਜਦੋਂ ਰੌਲਾ ਪੈ ਗਿਆ ਨਾ ਸਾਧ ਸੰਗਤ, ਹਰਿਮੰਦਰ ਸਾਹਿਬ 'ਚ ਆ ਕੇ ਅਤੇ ਇਹਨਾਂ ਨੇ ਉਹ ਮੰਗਾਂ ਰੱਖੀਆਂ, ਉੱਥੋਂ ਆ ਕੇ ਰੌਲਾ ਪਿਆ। ਉਹ ਘਰੇ ਫੋਟੋਆਂ ਲੱਗੀਆਂ ਉਸ ਮਾਤਾ ਦੇ, ਸੰਤ ਭਿੰਡਰਾਂ ਵਾਲਿਆਂ ਦੀਆਂ। ਅਤੇ ਉੱਥੋਂ ਸੰਤ ਆ ਕੇ ਤੋਂ ਇਹਨਾਂ ਨੂੰ ਫਿਰ ਪੱਗ ਮਿਲ ਗਈ ਅਤੇ ਗੱਦੀ 'ਤੇ ਬਹਿ ਗਏ। ਫਿਰ ਇਹ ਸਾਧ ਸੰਗਤ ਉਦੋਂ ਵੀ ਕਥਾ ਦਾ ਇਹਨੇ ਜ਼ਿਆਦਾ ਆਰੰਭ ਕਰਤਾ।
ਅਤੇ ਇੱਧਰ ਆ ਕੇ ਅਤੇ ਸਾਧ ਸੰਗਤ ਅਤੇ ਸੰਤ ਇੱਥੇ ਆ ਕੇ ਬਿਆਸੀ 'ਚ, ਬਿਆਸੀ ਤਰਾਸੀ 'ਚ ਅਨੰਦਪੁਰ ਆਪਣੇ ਅੰਮ੍ਰਿਤਸਰ ਮਹਿਤਾ ਚੌਂਕ ਤੋਂ ਇੱਥੇ ਆ ਕੇ, ਜਦੋਂ ਇੱਥੇ ਆ ਕੇ ਗੱਲਾਂ ਬਾਤਾਂ ਕੀਤੀਆਂ ਅਤੇ ਜਿਹੜੇ ਅਕਾਲੀ ਸੀ, ਇਹਨਾਂ ਨੇ ਜਥੇ 'ਚ ਇਹਨਾਂ ਨੂੰ ਕਨਵੀਨਰ ਬਣਾ ਤਾ ਅਤੇ ਲੌਂਗੋਵਾਲ ਸਾਂਸੀ ਜਿਹੜੇ ਉਹ ਡਿਕਟੇਟਰ ਸੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਨੇ ਪੂਰਾ ਚਲਾ ਤਾ ਅਤੇ ਹੌਲੀ ਹੌਲੀ ਹੁਣ ਸੰਤਾਂ ਨੇ ਜਦੋਂ ਅਰਦਾਸ ਕਰਤੀ ਇਸ ਗੱਲ ਦੀ ਵੀ ਅਸੀਂ ਇਸ ਗੱਲ ਤੋਂ ਜਿੰਨੀਆਂ ਮੰਗਾਂ ਰੱਖੀਆਂ ਵੀ ਆ ਨਾ ਤੀਹ ਪੈਂਤੀ, ਅਸੀਂ ਇਹਨਾਂ ਤੋਂ ਪਿੱਛੇ ਨਹੀਂ ਹਟਣਾ। ਜਦੋਂ ਗੌਰਮੈਂਟ ਮੰਨੂਗੀ ਅਤੇ ਫੇਰ ਅਸੀਂ ਪਿੱਛੇ ਹਟਣਾ, ਅਤੇ ਨਹੀਂ ਵਿਚਾਲੇ ਨਹੀਂ ਅਸੀਂ ਅਸੀਂ ਨਹੀਂ ਮੰਨਣਾ। ਅਤੇ ਅਕਾਲੀ ਇਉਂ ਸੀ, ਇਹਨਾਂ ਨੇ ਆਖਿਆ ਵੀ ਹੁਣ ਦੋ ਕੁ ਸਾਲ ਹੋ ਗਏ, ਰੌਲਾ ਜਿਹਾ ਪੈ ਗਿਆ, ਇੰਦਰਾ ਗਾਂਧੀ ਨੇ ਕਹਿ ਤਾ ਕੁਛ ਤੁਹਾਡੀਆਂ ਮੰਗ ਮੰਨ ਲੂੰ ਅਤੇ ਕੁਛ ਤੁਸੀਂ ਰਹਿਣ ਦਿਓ, ਨਾ ਰੌਲਾ ਪਾਵੋ। ਇਹ ਮੰਨ ਜਾਂਦੇ ਸੀ ਬਾਦਲ ਵਰਗੇ, ਟੌਹੜੇ ਵਰਗੇ। ਸੰਤਾਂ ਨੂੰ ਕਹਿਣ ਲੱਗੇ, ਸੰਤ ਕਹਿੰਦੇ ਨਾ ਬਈ, ਸਾਡੀ ਤਾਂ ਅਰਦਾਸ ਕਰੀ ਆ, ਅਸੀਂ ਤਾਂ ਹੁਣ ਜਾਂ ਉਹ ਸਿਰੇ ਲਾਵੇ ਗੱਲ, ਸਾਰੀਆਂ ਮੰਗੇ ਮੰਨੇ, ਅਤੇ ਨਹੀਂ ਅਸੀਂ ਅੱਧ ਵਿਚਾਲੇ ਵਾਲੀਆਂ ਨਹੀਂ। ਇਹ ਟੌਹੜੇ ਹੋਣੀ ਕਹਿੰਦੇ ਲੋਕਾਂ ਦਾ ਕੀ, ਆਪਾਂ ਬੋਲੇ ਸੋ ਨਿਹਾਲ ਬੋਲਣੀ ਆ ਵੀ ਆਪਣੀਆਂ ਮੰਗਾਂ ਮੰਨੀਆਂ ਗਈਆਂ, ਮੰਨੀਆਂ ਗਈਆਂ, ਲੋਕਾਂ ਨੂੰ ਕੀ ਪਤਾ ਵਾ। ਕਹਿੰਦਾ ਨਾ, ਲੋਕ ਗੁੰਮਰਾਹ ਕਰਨੇ, ਲੋਕਾਂ ਨੇ ਤਾਂ ਆਪਾਂ ਨੂੰ ਇੱਥੋਂ ਤਾਈਂ ਪਹੁੰਚਾਇਆ। ਜੱਥੇ ਕਿੰਨੇ ਦਿੱਤੇ ਆਪਾਂ ਨੂੰ, ਆਉਂਦੇ ਰਹੇ ਜੱਥੇ, ਪੰਜਾਹ ਕਹਿੰਦੇ ਪੰਜਾਹ, ਸੱਤਰ ਕਹਿੰਦੇ ਸੱਤਰ ਬੰਦੇ ਆਉਂਦੇ ਰਹੇ ਆ। ਅਤੇ ਲੋਕਾਂ ਨੇ ਆਪਣੇ 'ਚ ਕੀ ਕਮੀ ਛੱਡੀ ਆ? ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆਪਾਂ? ਸੰਤ ਨਹੀਂ ਮੰਨੇ, ਕੱਟੜ ਹੋ ਗਏ ਇੱਥੇ। ਸਾਧ ਸੰਗਤ ਚਲੋ ਜੀ ਚੱਲ ਪਿਆ ਅਤੇ ਫਿਰ ਵੀ ਇਹਨਾਂ ਨੇ ਹਿੰਦੂਆਂ ਨੂੰ ਕੁਛ ਨਹੀਂ ਸੀ ਕਿਹਾ। ਜਿਹੜੇ ਉੱਥੇ ਦਿੱਲੀ ਦੇ ਵਿੱਚ ਰੌਲਾ ਪੈ ਗਿਆ ਵੀ ਇਹ ਤਾਂ ਭਾਈ ਹਿੰਦੂਆਂ ਦੇ ਦੁਸ਼ਮਣ ਆ, ਇਹ ਤਾਂ ਹਿੰਦੂਆਂ ਦੇ ਦੁਸ਼ਮਣ ਆ, ਹਿੰਦੂ ਮਾਰੇ ਗੌਰਮੈਂਟ ਨੇ ਸੀ, ਪੁਲਿਸ ਨੇ ਮਾਰੇ ਸੀ, ਕਿਉਂਕਿ ਇਹ ਇੱਕ ਚਾਲ ਚੱਲੀ ਸੀ ਵੀ ਜੇ ਆਪਾਂ ਹਿੰਦੂ ਮਾਰ ਗਏ ਤਾਂ ਹਿੰਦੂ ਅਤੇ ਪੁਲਿਸ ਦਾ ਅਤੇ ਇਹ ਸਿੱਖਾਂ ਦਾ ਅਤੇ ਪੁਲਿਸ ਦਾ ਫਿਰ ਆਪਸ ਵਿੱਚ ਰੌਲਾ ਪੈ ਜੂ ਅਤੇ ਹਿੰਦੂ ਸਿੱਖ ਦਾ ਰੌਲਾ ਪੈ ਜੂ। ਜਾਣ ਕੇ ਗੌਰਮੈਂਟ ਨੇ ਇਹ ਚੱਕਰ ਚੱਲਿਆ ਸੀ। ਅਤੇ ਉੱਧਰ ਪੁਲਿਸ ਦੇ ਬੰਦੇ ਵੀ ਗੌਰਮੈਂਟ ਨੇ ਆਪ ਹੀ ਮਾਰੇ ਸੀ ਵੀ ਸਿੱਖਾਂ ਦਾ ਅਤੇ ਖਾੜਕੂਆਂ ਦਾ ਆਪਸ ਵਿੱਚ ਰੌਲਾ ਪੈ ਜੂ। ਐਂ ਕਰਕੇ ਸਾਧ ਸੰਗਤ ਭੱਬਲ ਭੂਸੇ 'ਚ ਪਾ ਤਾ ਪੰਜਾਬ, ਪੂਰੀ ਅੱਗ ਲਾ ਤੀ ਫੁੱਲ। ਹਿੰਦੂ ਮਾਰਤੇ ਭਾਈ, ਕਹਿੰਦੇ ਭਿੰਡਰਾਂ ਵਾਲਾ ਸੰਤ ਮਰਾਉਂਦਾ ਹਿੰਦੂਆਂ ਨੂੰ, ਉਹ ਸੰਤਾਂ ਸਿਰ ਤਵਾ ਲਾ ਤਾ। ਉੱਧਰ ਖਾੜਕੂ ਉੱਠ ਤੁਰੇ, ਉਹ ਆਖੇ ਜੀ ਪੁਲਿਸ ਨੂੰ ਮਾਰੀ ਜਾਂਦੇ ਆ, ਮਾਰਦੇ ਆਪ ਸੀ। ਕੋਈ ਪੁਲਿਸ ਨੂੰ ਮਾਰਿਆ? ਪੁਲਿਸ ਨੂੰ ਨਹੀਂ ਸੀ ਮਾਰਿਆ, ਬਾਅਦ 'ਚ ਮਾਰੇ ਆ ਜਦੋਂ ਫਿਰ ਖਾੜਕੂਆਂ ਨੂੰ ਪੁਲਿਸ ਮਾਰਨ ਲੱਗ ਗਈ। ਇਸ ਤਰ੍ਹਾਂ ਰੌਲਾ ਪੈ ਗਿਆ ਸਾਧ ਸੰਗਤ ਤੇ ਹਿੰਦੂ ਭਾਈ ਭੜਕ ਉੱਠੇ ਸੰਤਾਂ 'ਤੇ। ਸੰਤਾਂ ਦਾ ਕੋਈ ਹੋਰ ਦਿੱਤਾ ਸੀਗਾ ਫਤਵਾ ਤੇ ਭਾਈ ਕਹਿਤਾ ਸੀ ਕਿ ਨਹੀਂ ਕਿਸੇ ਗੱਲ ਦੇ ਉੱਤੇ ਵੀ ਅਸੀਂ ਪੰਜ ਸੌ ਹਿੰਦੂ ਮਾਰਾਂਗੇ, ਪੰਜ ਹਜ਼ਾਰ ਹਿੰਦੂ ਮਾਰਾਂਗੇ ਜੇ ਸਾਡੇ ਬੰਦੇ ਨਾ ਛੱਡੇ ਹੱਥ ਨਾਲ। ਉਹਦਾ ਇੱਕ ਰੋਹਬ ਜਿਹਾ ਦਿੱਤਾ ਸੀ। ਉਹ ਭਾਈ ਉੱਧਰੋਂ ਨਾ ਉਹ ਜਿਹੜੀ ਮਾਤਾ ਸੀ ਉਹਦਾ ਪੋਤਾ ਢਿੱਲਾ ਹੋ ਗਿਆ, ਪੋਤਾ। ਬਹੁਤ ਤਕੜੀ ਫੈਕਟਰੀ ਸੀ, ਪੈਸਾ ਬੜਾ ਸੀ ਕੋਲੇ, ਅਤੇ ਸਾਧ ਸੰਗਤ ਅਤੇ ਉਹਦਾ ਇੰਗਲੈਂਡ 'ਚ ਇਲਾਜ ਇਲਾਜ ਕਰਾਇਆ, ਨਹੀਂ ਹੋਇਆ। ਡਾਕਟਰ ਕਹਿੰਦੇ ਵੀ ਘਰੇ ਲੈ ਜਾਓ ਅਤੇ ਹੁਣ ਇਹਨੇ ਨਹੀਂ ਠੀਕ ਹੋਣਾ। ਐਂ ਕਰਕੇ ਭਾਈ ਉਹ ਘਰੇ ਲਿਆਏ। ਘਰੇ ਲਿਆਏ ਅਤੇ ਉਹ ਮਾਈ ਨਾ ਕਹਿੰਦੀ ਹੌਲੀ ਹੌਲੀ ਕਹਿੰਦੀ ਵੀ ਇਉਂ ਕਰੋ ਵੀ ਸੰਤਾਂ ਕੋਲੇ ਲੈ ਕੇ ਚੱਲੋ, ਭਿੰਡਰਾਂ ਵਾਲਿਆਂ ਕੋਲੇ, ਜਰਨੈਲ ਸਿੰਘ ਕੋਲੇ, ਵੀ ਮੈਂ ਉਹਨਾਂ ਨੂੰ ਜਾਣਦੀ ਆ ਵੀ ਉਹ ਸਾਧੂ ਬਹੁਤ ਚੋਟੀ ਦੇ ਆ, ਉਹ ਠੀਕ ਕਰ ਦੇਣਗੇ। ਭਾਈ ਨਾ ਬਜ਼ੁਰਗ ਮੰਨਣ ਨਾ ਮੁੰਡੇ ਮੰਨਣ, ਕਹਿੰਦੇ ਅਸੀਂ ਨਹੀਂ ਲੈ ਕੇ ਜਾਣਾ ਉੱਥੇ, ਉਹ ਤਾਂ ਅੱਤਵਾਦੀ ਆ, ਉਹ ਤਾਂ ਫਲਾਨਾ, ਉਹ ਤਾਂ ਢੀਂਗੜਾ ਐਂ ਕਰਨ। ਉਹ ਨਹੀਂ ਮੰਨੀ ਮਾਤਾ। ਉਹ ਬਜ਼ੁਰਗ ਇੱਕ ਅਤੇ ਇੱਕ ਇਹ ਮਾਤਾ ਅਤੇ ਇੱਕ ਮੁੰਡਾ ਅਤੇ ਇੱਕ ਨੂੰਹ ਭਾਈ, ਇਹ ਤਿੰਨੇ ਲੈ ਤਿੰਨੇ ਲੈ ਕੇ ਤੁਰ ਪਏ। ਰੇਲ ਗੱਡੀ ਰਾਹੀਂ ਆਏ ਅਤੇ ਭਾਈ ਇੱਥੇ ਆ ਕੇ ਅੰਮ੍ਰਿਤਸਰ ਤੋਂ ਇੱਥੇ ਆ ਕੇ ਅੰਦਰ ਆ ਗਏ। ਮਾਤਾ ਨੂੰ ਜਦੋਂ ਸਿਆਣੇ ਬਾਬਿਆਂ ਨੇ ਦੇਖਿਆ ਅਤੇ ਮਾਤਾ ਨੂੰ ਵੀ ਤਾਂ ਬੱਚਾ ਚੱਕੀ ਆਉਂਦੇ ਆ, ਆਓ ਮਾਤਾ, ਆਓ ਮਾਤਾ, ਬੜੇ ਖੁਸ਼ ਹੋ ਕੇ ਮਿਲੇ ਸੰਤ ਅਕਾਲ ਤਖਤ 'ਤੇ। ਜਦੋਂ ਥੱਲਿਓਂ ਜਾ ਕੇ ਸੁਨੇਹਾ ਦਿੱਤਾ ਨਾ ਵੀ ਅਸੀਂ ਬਾਬਿਆਂ ਨੂੰ ਮਿਲਣਾ, ਅਤੇ ਪਹਿਰੇਦਾਰ ਕਹਿੰਦੇ ਜੀ ਦੋ ਤਿੰਨ ਬੰਦੇ ਆਏ ਆ, ਹਿੰਦੂਆਂ ਦੇ ਆ ਹੈ ਤਾਂ, ਅਤੇ ਬੱਚਾ ਚੱਕੀ ਫਿਰਦੇ ਆ ਅਤੇ ਉਹ ਸੋਨੂੰ ਕਹਿੰਦੇ ਮਿਲਣਾ। ਉਹ ਕਹਿੰਦਾ ਆਉਣ ਦਿਓ ਤਾਂ, ਕੋਈ ਨਹੀਂ। ਭਾਈ ਆਪਣੇ ਬਾਬਿਆਂ ਨੇ ਸਿਆਣ ਲਈ ਬਾਈ ਮਾਤਾ। ਮਾਤਾ ਦੇ ਪੈਰੀਂ ਹੱਥ ਲਾਏ, ਭੱਜ ਕੇ ਮਿਲੇ, ਰੋਟੀ ਪਾਣੀ ਖਵਾਇਆ, ਚਾਹ ਪਾਣੀ ਪਿਆਇਆ, ਬੈਠੋ ਕੋਈ ਨਹੀਂ, ਪੁੱਛਦੇ ਆ ਸਭ ਕੁਛ। ਜਦੋਂ ਐਨ ਸ਼ਾਂਤ ਸੁਭਾਅ ਹੋ ਗਿਆ ਅਤੇ ਬਾਬੇ ਕਹਿੰਦੇ ਵੀ ਹਾਂ ਦੱਸੋ ਭਾਈ। ਅਤੇ ਉਹ ਮਾਤਾ ਕਹਿੰਦੀ ਸੰਤ ਜੀ ਮੇਰਾ ਪੋਤਾ ਬਹੁਤ ਢਿੱਲਾ, ਇੱਕੋ ਹੀ ਮੇਰਾ ਪੋਤਾ, ਸਾਡੇ ਘਰੇ ਕਮੀ ਕਿਸੇ ਗੱਲ ਦੀ ਨਹੀਂ, ਪੈਸਾ ਬਥੇਰਾ, ਫੈਕਟਰੀਆਂ ਸਾਡੀਆਂ, ਕੰਮ ਬਹੁਤ ਚੱਲਦਾ, ਅਤੇ ਤੁਸੀਂ ਇਹਨੂੰ ਠੀਕ ਕਰੋ। ਅਤੇ ਸੰਤ ਚੁੱਪ ਹੋ ਗਏ ਪੰਜ ਮਿੰਟ ਲਈ। ਚੁੱਪ ਹੋ ਕੇ ਕਹਿੰਦੇ ਵੀ ਠੀਕ ਆ ਮਾਤਾ, ਕੋਈ ਨਹੀਂ, ਵੀ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ ਬਈ ਤੁਸੀਂ ਇੱਥੇ ਚਾਰ ਦਿਨ ਰਹਿ ਸਕਦੇ ਆ। ਮਾਤਾ ਨੂੰ ਸੰਤ ਕਹਿੰਦੇ, ਉਹ ਕਹਿੰਦੇ ਜੀ ਰਹਿ ਸਕਦੇ ਹਾਂ। ਕਹਿੰਦੇ ਅਸੀਂ ਅਖੰਡ ਪਾਠ ਪ੍ਰਕਾਸ਼ ਸ਼ੁਰੂ ਕਰਾਂਗੇ, ਸਾਰਾ ਅਖੰਡ ਪਾਠ ਤੁਸੀਂ ਇਹਨੂੰ ਸੁਣਾਉਣਾ ਹੈ, ਪਾਠ ਸੁਣਾਉਣਾ ਹੈ, ਵਾਰੀ ਵਾਰੀ ਤੁਸੀਂ ਤਿੰਨਾਂ ਨੇ ਬੈਠਣਾ, ਮੈਂ ਲੈ ਕੇ ਇਹਨੂੰ ਆਪਦੇ ਪੋਤੇ ਨੂੰ, ਅਤੇ ਠੀਕ ਹੋ ਜੂ। ਕਹਿੰਦੇ ਜੀ ਸੱਤ ਵਚਨ। ਉੱਧਰ ਸਿੰਘਾਂ ਨੂੰ ਹੁਕਮ ਕਰਦਾ ਵੀ ਜਿਹੜੇ ਐਸੇ ਸਿੰਘ ਕਰੋ ਦਸ ਪੰਦਰਾਂ ਜਿਨ੍ਹਾਂ ਦਾ ਮੁੱਢ ਕਰੀਮੀ ਅੰਮ੍ਰਿਤ ਛਕਿਆ ਹੋਵੇ, ਪੂਰੀ ਸੰਥਿਆ ਪਾਠ ਦੀ ਲਈ ਹੋਵੇ। ਉਹ ਤਾਂ ਹੁਣ ਦਮਦਮੀ ਟਕਸਾਲ ਦੇ ਵਿੱਚ ਸੀਗੀ। ਭਾਈ ਆ ਗਏ, ਪਾਠੀ ਵੀ ਹੋ ਗਏ। ਸੰਤ ਕਹਿੰਦੇ ਵੀ ਇਉਂ ਕਰੋ, ਅਖੰਡ ਪਾਠ ਪ੍ਰਕਾਸ਼ ਕਰੋ। ਕਰਤਾ। ਮਾਤਾ ਨੂੰ ਕਹਿੰਦੇ ਵੀ ਤੂੰ ਹੋਰ ਕਿਸੇ ਨੂੰ ਮੰਗਾਉਣਾ ਮੰਗਾ ਲਾ, ਜੇ ਤੁਸੀਂ ਤਿੰਨੇ ਸਾਰ ਸਕਦੇ ਆ ਤਿੰਨੇ ਸਾਰ ਲਿਓ। ਉਹਨਾਂ ਨੇ ਭਾਈ ਆਪਦਾ ਇੱਕ ਮੁੰਡਾ ਮੰਗਾ ਲਿਆ।
ਵੀ ਆ ਜਾ ਤੂੰ ਇੱਥੇ। ਭਾਈ ਮੁੰਡਾ ਵੀ ਹੈਗਾ, ਚਾਰ ਜਾਣੇ ਹੋ ਗਏ। ਦੋ ਦੋ ਢਾਈ ਢਾਈ ਘੰਟੇ ਬੈਠੀ ਜਾਣ, ਦੋ ਦੋ ਢਾਈ ਢਾਈ ਘੰਟੇ ਬਹਿ ਜਾ ਕਰਨ ਅਤੇ ਦੂਸਰਾ ਬੰਦਾ ਆਰਾਮ ਕਰ ਲਿਆ ਕਰੇ ਲੈ ਕੇ ਅਤੇ ਬੁੱਕਲ 'ਚ ਮੁ ਮੁੰਡੇ ਨੂੰ ਅਤੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬੈਠੇ ਰਿਹਾ ਕਰਨ ਦਿਨ ਪਰ ਰਾਤ। ਜਦੋਂ ਸਾਧ ਸੰਗਤ ਸਾਰਾ ਅਖੰਡ ਪਾਠ ਹੋ ਗਿਆ, ਸੰਤ ਕਹਿੰਦੇ ਲਓ ਵੀ ਸੰਤਾਂ ਨੇ ਜਿਹੜਾ ਜਲ ਪਾਣੀ ਸੀ ਪਾਠ ਵਾਲਾ ਉਹਦੇ ਸਿਰ 'ਤੇ ਪਾਇਆ, ਛਿੱਟੇ ਮਾਰੇ, ਅੱਖਾਂ 'ਤੇ ਮਾਰੇ, ਸਿਰ ਪਲੋਸਿਆ ਸਾਰਾ। ਕਹਿੰਦੇ ਵੀ ਕੋਈ ਨਹੀਂ ਮਾਤਾ ਜਾਓ, ਹੋ ਜੂ ਠੀਕ ਇਹ। ਕਹਿ ਕੇ ਸੰਤਾਂ ਨੇ ਭਾਈ ਉਹ, ਕਿਉਂਕਿ ਹੁਣ ਚਾਰ ਪੰਜ ਦਿਨ ਇੱਥੇ ਰਹੇ ਵੇ ਸੀ ਅਤੇ ਉਹਨਾਂ ਨੇ ਜਾਣਾ ਸੀਗਾ ਅਤੇ ਗੱਡੀ ਲੈ ਕੇ ਆਏ ਸੀ ਅਤੇ ਗੱਡੀ ਦੇ ਵਿੱਚ ਲੈ ਕੇ ਤੁਰ ਪਏ। ਜਦੋਂ ਤੁਰੇ ਤੁਰ ਪਏ ਨਾ ਸਾਧ ਸੰਗਤ ਇੱਥੋਂ, ਰਸਤੇ ਕਹਿੰਦੇ ਕਰਨਾਲ ਜਾ ਕੇ ਉੱਥੇ ਫਿਰ ਮੁੰਡਾ ਜਾਣੀ ਲੱਗ ਗਿਆ ਹਿੱਲਣ ਹਿੱਲਣ ਲੱਗ ਤੇ ਮੂੰਹ ਤੋਂ ਵੀ ਬੋਲਿਆ ਕੁਛ, ਕਹਿੰਦਾ ਮੈਨੂੰ ਭੁੱਖ ਲੱਗੀ ਆ। ਭਾਈ ਉਹ ਤਾਂ ਵਾਹਿਗੁਰੂ ਵਾਹਿਗੁਰੂ ਲਾਗੇ ਕਰਨ, ਵਾਹ ਸੰਤ ਜੀ ਵਾਹ ਸੰਤ ਜੀ ਹੋਣ ਲੱਗ ਗਈ। ਅਤੇ ਭਾਈ ਉਹ ਅੰਗੂਰ ਲਿਆਏ ਦੋ ਤਿੰਨ ਕਿਲੋ, ਤਾਂ ਕਿਉਂਕਿ ਆਪ ਵੀ ਭੁੱਖੇ ਸੀ, ਆਪ ਵੀ ਖਾਣ ਲੱਗ ਗਏ ਅਤੇ ਬੱਚਾ ਵੀ ਖਾਣ ਲੱਗ ਗਿਆ। ਅੱਧ ਪਾ ਅੰਗੂਰ ਖਾ ਗਿਆ ਉਹ। ਖਾ ਕੇ ਅਤੇ ਸਾਧ ਸੰਗਤ ਧਰਵਾਸ ਹੋ ਗਿਆ ਢਿੱਡ 'ਚ। ਅਤੇ ਉਹ ਨਾ ਹੌਲੀ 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 ਅਗਾਂਹ ਜਿਵੇਂ ਜਿਵੇਂ ਗੱਡੀ ਤੁਰੀ ਜਾਂਦੀ ਹੈ, ਤਿਉਂ ਤਿਉਂ ਹਰਕਤ ਵੱਧਦੀ ਜਾਂਦੀ ਹੈ, ਸਰੀਰ ਦੀ ਹਰਕਤ ਵੱਧਦੀ ਜਾਂਦੀ ਹੈ। ਫਿਰ ਉਹ ਕਹਿੰਦਾ ਮੈਨੂੰ ਹੋਰ ਦੇਵੋ। ਫਿਰ ਅੰਗੂਰ ਹੋਰ ਪਏ ਸੀ, ਹੋਰ ਖਾ ਗਿਆ ਉਹ। ਪਾਣੀ ਪੀਤਾ ਅਤੇ ਅੱਖਾਂ ਖੋਲ੍ਹ ਲਈਆਂ, ਸਾਰਿਆਂ ਵੱਲ ਦੇਖਿਆ, ਆਹ ਮੇਰੀ ਮੰਮੀ ਆ, ਮੇਰਾ ਪਾਪਾ ਹੈ, ਮੇਰਾ ਬਾਬਾ ਹੈ, ਮੇਰੀ ਦਾਦੀ ਹੈ, ਸਾਰਾ ਕੁਝ ਦੱਸਣ ਲੱਗ ਗਿਆ। ਮੁੰਡਾ ਵਾਹਵਾ ਸੀ ਸੱਤ ਅੱਠ ਸਾਲ ਦਾ। ਜਦੋਂ ਸਾਧ ਸੰਗਤ ਹੋਏ ਬੜੇ ਖੁਸ਼, ਬਾਗੋ ਬਾਗ। ਉਹ ਮਾਤਾ ਕਹਿੰਦੀ ਕਿਉਂ ਤੁਸੀਂ ਕਹਿੰਦੇ ਅੱਤਵਾਦੀ ਆ ਇਹ? ਉਹ ਕਹਿੰਦੇ ਵੀ ਨਹੀਂ ਅੱਤਵਾਦੀ। ਬਹੁਤ ਉਹਨਾਂ ਨੇ ਫਿਰ ਦਿੱਲੀ ਦੇ ਵਿੱਚ ਜ਼ੋਰ ਲਾਇਆ ਵੀ ਸੰਤ ਅੱਤਵਾਦੀ ਨਹੀਂ ਆ, ਸੰਤ ਤਾਂ ਪਹੁੰਚੇ ਸਾਧੂ ਆ, ਵੀ ਉਹਨਾਂ ਦਾ ਸਾਡਾ ਪੋਤਾ ਜਿਉਂਦਾ ਕਰਿਆ, ਦੁਨੀਆ ਭੱਜ ਭੱਜ ਉਹਨਾਂ ਦੇ ਘਰੇ ਪਤਾ ਲੈਣ ਆਵੇ, ਜਦੋਂ ਦੇਖਿਆ ਤੇ ਤੁਰਿਆ ਫਿਰੇ ਬੱਚਾ। ਅਤੇ ਦੱਸਦੇ ਵੀ ਅੱਜ ਦੀ ਘੜੀ ਵੀ ਉਹ ਬੱਚਾ ਠੀਕ ਆ, ਨੌ ਪੁਰ ਨੌ ਆ, ਫੈਕਟਰੀ ਚੱਲਦੀ ਆ, ਮਾਲਕ ਆ ਫੈਕਟਰੀ ਦਾ ਉਹ ਅੱਜ ਬੱਚਾ ਉਹ ਜਿਹੜਾ ਸੰਤਾਂ ਨੇ ਜਿਉਂਦਾ ਕਰਿਆ ਸੀ। ਫਿਰ ਵੀ ਕਹਿੰਦੇ ਸੰਤਾਂ ਕੋਲ ਠੀਕ ਹੋ ਕੇ ਉਹ ਤੋਂ ਬਾਅਦ ਆਇਆ ਸੀ, ਮਾਈ ਲੈ ਕੇ ਆਈ ਸੀ, ਮੁੰਡਾ ਉਹਦਾ ਗੱਡੀ ਚਲਾ ਕੇ ਲਿਆਇਆ ਸੀ। ਤਿੰਨੇ ਜਣੇ ਆ ਕੇ ਸੰਤਾਂ ਨੂੰ ਮਿਲ ਕੇ ਗਏ ਆ। ਸੰਤ ਕਹਿੰਦੇ ਵੀ ਸੱਤ ਵਚਨ ਵੀ ਮਾਤਾ ਜਾ ਤੁਸੀਂ ਨਾ ਸਾਡਾ ਵੀ ਕਿੰਨਾ ਸਤਿਕਾਰ ਕਰਿਆ ਜਦੋਂ ਅਸੀਂ ਦਿੱਲੀ 'ਚ ਗਏ ਹਾਂ ਕਥਾ ਕਰਨ, ਅਤੇ ਅੱਜ ਤੁਸੀਂ ਮੇਰੇ ਕੋਲ ਆਏ ਆ ਅਤੇ ਮੇਰਾ ਵੀ ਫਰਜ਼ ਸੀ, ਮੈਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਫਰਿਆਦ ਕਰੀ ਵੀ ਹੇ ਸੱਚੇ ਪਾਤਸ਼ਾਹ ਨਿਰੰਕਾਰ, ਅੱਜ ਇਹ ਆਏ ਆ ਤੇਰੇ ਦਰ 'ਤੇ ਅਤੇ ਤੂੰ ਇਹਨਾਂ ਨੂੰ ਠੀਕ ਕਰ ਦੇ। ਅਤੇ ਮਹਾਰਾਜ ਬਚਨ ਮੰਨ ਗਏ, ਅਰਦਾਸ ਮੰਨ ਗਏ ਆਪਣੀ, ਉਹਨਾਂ ਨੇ ਠੀਕ ਕਰਤਾ। ਅਤੇ ਹੁਣ ਤੁਸੀਂ ਇਉਂ ਕਰਿਓ ਅਤੇ ਬੱਚੇ ਦੇ ਸਿਰ 'ਤੇ ਰੱਖਿਓ ਕੇਸ, ਦਾੜ੍ਹੀ ਨਾ ਦਾੜ੍ਹੀ ਬਣਾਵੇ ਨਾ ਨਾ ਹੀ ਬਣਾਵੇ ਕੇਸ। ਫਿਰ ਜਿੰਨੀ ਤੁਸੀਂ ਉਮਰ ਆਪਦੀ ਪੂਰੀ ਉਮਰ ਭੋਗ ਕੇ ਜਾਊਗਾ ਅਤੇ ਨਹੀਂ ਇਹਦਾ ਨੁਕਸਾਨ ਹੋਊ। ਅਤੇ ਫਿਰ ਦੱਸਦੇ ਵੀ ਉਹ ਬੱਚੇ ਨੇ ਸਿਰ ਨਹੀਂ ਮੁਨਾਇਆ ਉਦੋਂ ਮੁੜ ਕੇ ਅਤੇ ਨਾ ਦਾੜ੍ਹੀ ਮੁਨਾਈ ਹੈ।
ਪੂਰੀ ਉਹਦੀ ਨਾ ਇਤਿਹਾਸ ਸੁਣਦੇ ਹੁੰਦੇ ਹਾਂ, ਅਖਬਾਰਾਂ 'ਚ ਵੀ ਆਉਂਦਾ ਹੁੰਦਾ ਸੀ ਵੀ ਉਹ ਬੱਚਾ ਨੌ ਬਰ ਨੌ ਫੈਕਟਰੀ ਦਾ ਮਾਲਕ ਬਣਿਆ ਆ। ਹੁਣ ਹੋ ਗਏ ਪੰਜ ਸੱਤ ਸਾਲ, ਉਦੋਂ ਵੀ ਮੈਂ ਸੁਣੀ ਆ ਇਹ ਗੱਲ, ਕਿਸੇ ਕਿਤਾਬ ਦੇ ਵਿੱਚ ਲਿਖੀ ਆ ਵੀ ਹਾਂ ਉਹ ਬੱਚਾ ਨੌ ਪਰ ਨੌ ਆ। ਸਾਰਾ ਪਰਿਵਾਰ ਬਹੁਤ ਮੰਨਦਾ ਸੀ ਸੰਤਾਂ ਨੂੰ ਅਤੇ ਬਹੁਤ ਜ਼ੋਰ ਵੀ ਲਾਇਆ। ਇੰਦਰਾ ਗਾਂਧੀ ਦੇ ਨੇੜੇ ਸੀ ਉਹ ਪਰਿਵਾਰ, ਉਹਨੂੰ ਵੀ ਕਿਹਾ ਵੀ ਸੰਤ ਸੰਤ ਆ ਉਹ ਦੇਵਤੇ ਆ, ਦੇਖੀ ਕਿਤੇ ਤੂੰ ਪੰਗਾ ਲੈ ਬਹਿੰਦੀ, ਪਰ ਨਹੀਂ, ਸਾਧ ਸੰਗਤ ਨਸ਼ਾ ਹੀ ਐਸਾ ਸੀ ਉਹਨਾਂ ਨੂੰ, ਗਰੂਰ ਚੜ੍ਹਿਆ ਹੋਇਆ ਸਿਆਸਤ ਦਾ, ਨਹੀਂ ਹਟ ਸਕਦੀ ਸੀ ਇੰਦਰਾ ਗਾਂਧੀ, ਕਿਉਂਕਿ ਪਾਸੇ ਚੱਕ ਚਕਈਆ ਬਹੁਤ ਕਰਤਾ ਸੀ ਅਡਵਾਨੀ ਵਰਗਿਆਂ ਨੇ, ਬਾਦਲ ਵਰਗਿਆਂ ਨੇ, ਵੀ ਨਹੀਂ ਜੀ ਇਹਦਾ ਤੁਸੀਂ ਕੰਡਾ ਕੱਢੋ, ਜਿੰਨਾ ਚਿਰ ਭਿੰਡਰਾਂ ਵਾਲੇ ਜਿਉਂਦੇ ਆ ਸਾਨੂੰ ਰਾਜ ਨਹੀਂ ਮਿਲਣਾ। ਇਸ ਕਰਕੇ ਅਟੈਕ ਹੋਇਆ ਸੀ ਹਰਿਮੰਦਰ ਸਾਹਿਬ 'ਤੇ। ਸਾਧ ਸੰਗਤ ਦੇ ਸੰਤ ਵੀ ਮੂਹਰੇ ਪੂਰੇ ਫਿਰ ਯੋਧਾ ਬਣ ਕੇ ਟੱਕਰੇ। ਇਹ ਸੀ ਕਥਾ ਇੰਨੀ ਕੁ ਸੰਤ ਭਿੰਡਰਾਂ ਵਾਲਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।